ਬਹੁਤ ਟਾਈਮ ਤੋਂ ਬਾਅਦ ਇੱਧਰ ਗੇੜਾ ਲੱਗਿਆ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਦੂਸਰੀ ਗੱਲ ਇਹ ਆ ਕਿ ਸਟਾਕ ਮਾਰਕੀਟ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਸੋਹਣਾ ਟਾਈਮ ਚੱਲ ਰਿਹਾ ਵਾ। ਤੇ ਹੁਣ ਇਹ ਚੀਜ਼ਾਂ ਮੈਂ ਬਾਰ-ਬਾਰ ਤਾਂ ਉਹੀ ਨਹੀਂ ਬੋਲੂੰਗਾ, ਕਿਉਂਕਿ ਗੱਲਾਂ ਤੁਸੀਂ ਸਾਰੇ ਸੁਣ ਹੀ ਚੁੱਕੇ ਹੋ ਕਿ ਹਾਂ, ਜਦੋਂ ਮਾਰਕੀਟ ਡਾਊਨ ਹੁੰਦੀ ਆ, ਖਰੀਦਣ ਦਾ ਟਾਈਮ ਹੁੰਦਾ, ਉਹ ਸਾਰਾ ਕੁਛ ਆ। ਤੇ ਅੱਜ ਮੈਂ ਤੁਹਾਡੇ ਲਈ ਇੱਕ ਲਿਸਟ ਲੈ ਕੇ ਆਇਆ। ਇਹ ਕੋਈ ਬਾਇੰਗ ਰੈਕਮੈਂਡੇਸ਼ਨ ਨਹੀਂ ਹੈਗੀ, ਪਰ ਇਹ ਮੈਂ ਪਰਸਨਲੀ ਮਤਲਬ ਸਿਲੈਕਟ ਕੀਤੇ ਸੀ ਆਪਣੇ ਲਈ ਉਹ ਵਾਲੇ ਸ਼ੇਅਰ ਜਿਹੜੇ ਇਸ ਟਾਈਮ ਦੇ ਉੱਪਰ ਬਹੁਤ ਹੀ ਜ਼ਿਆਦਾ ਗਿਰਾਵਟ ਦੇ ਵਿੱਚ ਨੇ, ਬਹੁਤ ਜ਼ਿਆਦਾ ਉਹਨਾਂ ਦੇ ਉੱਪਰ ਡਿਸਕਾਊਂਟ ਲੱਗਿਆ ਹੋਇਆ। ਤੇ ਮੇਰਾ ਇੱਕ ਨਿੱਜੀ ਓਪੀਨੀਅਨ ਆ ਇਹ, ਜਿੰਨਾ ਕੁ ਮੇਰਾ ਤਜਰਬਾ ਰਿਹਾ ਵਾ ਕਿ ਜਦੋਂ ਮਾਰਕੀਟ ਵਾਪਸ ਕਦੇ ਉੱਪਰ ਜਾਂਦੀ ਆ, ਹੁਣ ਉਹ ਕਦੋਂ ਜਾਂਦੀ ਆ ਉਹ ਤਾਂ ਮੈਨੂੰ ਨਹੀਂ ਪਤਾ, ਬਟ ਜਿਹੜੇ ਸਟਾਕ ਸਭ ਤੋਂ ਜ਼ਿਆਦਾ ਬੀਟਨ ਡਾਊਨ ਹੁੰਦੇ ਆ, ਸਭ ਤੋਂ ਜ਼ਿਆਦਾ ਜਿਹੜੇ ਡਿੱਗੇ ਹੁੰਦੇ ਆ, ਅਕਸਰ ਉਹਨਾਂ ਦੇ ਵਿੱਚ ਹੀ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਤੇਜ਼ੀ ਦੇਖਣ ਨੂੰ ਮਿਲਦੀ ਆ। ਤੇ ਇਸੇ ਕਰਕੇ ਫਿਲਹਾਲ ਦੇ ਲਈ ਮੈਂ ਆਪਣੇ ਲਈ ਸਿਲੈਕਟ ਉਹ ਵਾਲੇ ਸ਼ੇਅਰ ਹੀ ਕਰ ਰਿਹਾ ਵਾਂ ਜਿਹੜੇ ਬਹੁਤ ਜ਼ਿਆਦਾ ਡਿੱਗੇ ਹੋਏ ਆ ਤੇ ਵੈਸੇ ਕੰਪਨੀਆਂ ਉਹ ਚੰਗੀਆਂ ਨੇ। ਕੁਝ ਕੰਪਨੀਆਂ ਇਹੋ ਜਿਹੀਆਂ ਨੇ ਇਸ ਟਾਈਮ ਵੀ ਚੱਲ ਰਹੀਆਂ ਜਿਨ੍ਹਾਂ ਦੇ ਵਿੱਚ ਹਾਲੇ ਵੀ ਕੋਈ ਬਹੁਤ ਜ਼ਿਆਦਾ ਗਿਰਾਵਟ ਨਹੀਂ ਆਈ ਹੋਈ। ਤਾਂ ਇਸੇ ਕਰਕੇ ਇਹ ਮੈਂ ਲਿਸਟ ਬਣਾਈ ਸੀ ਆਪਣੇ ਲਈ, ਆਪਣੇ ਉੱਥੇ ਸੌਫਟਵੇਅਰ ਦੇ ਉੱਪਰ ਇਹਨੂੰ ਰੱਖਿਆ ਸੀ ਸੇਵ ਕਰਕੇ। 9 ਪੇਜ ਨੇ ਇਹ, 9 ਪੇਜਾਂ ਦੇ ਵਿੱਚ ਇਹ ਬਹੁਤ ਸਾਰੇ ਸਟਾਕ ਨੇ। ਤੇ ਫਿਰ ਇੱਕ ਵਾਰੀ ਕਹਿਣਾ ਕਿ ਇਹ ਬਸ ਇੱਕ ਇਨਫੋਰਮੇਸ਼ਨ ਆ ਤੇ ਮੈਂ ਤੁਹਾਡੇ ਨਾਲ ਇਹ ਵਾਲੇ ਸ਼ੇਅਰ ਆਪਣੇ ਸਾਂਝੇ ਕਰ ਰਿਹਾ। ਇੱਕ ਹੋਰ ਚੀਜ਼ ਆ, ਹੁਣ ਇਹਨਾਂ ਦੇ ਵਿੱਚ ਬਹੁਤ ਸਾਰੇ ਲਾਰਜ ਕੈਪ ਆ, ਨਹੀਂ ਲਾਰਜ ਕੈਪ ਤਾਂ ਹਾਂ ਸੱਚ ਬਹੁਤ ਘੱਟ ਨੇ, ਮਿਡ ਕੈਪ ਸਟਾਕ ਨੇ ਤੇ ਸਮਾਲ ਕੈਪ ਬਹੁਤ ਜ਼ਿਆਦਾ ਨੇ ਇਹਨਾਂ ਦੇ ਵਿੱਚ। ਕਿਉਂਕਿ ਜਿਹੜੇ ਸਮਾਲ ਕੈਪ ਹੁੰਦੇ ਆ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਇੱਕ ਪਰਿਵਾਰ ਆ, ਜਿਹੜਾ ਬਜ਼ੁਰਗ ਹੁੰਦੇ ਆ ਉਹ ਮੰਜਿਆਂ ਤੇ ਸਾਰਾ ਦਿਨ ਬੈਠੇ ਹੀ ਰਹਿੰਦੇ ਆ, ਜਿਹੜੇ ਬੱਚੇ ਹੁੰਦੇ ਆ ਉਹ ਜ਼ਿਆਦਾ ਟੱਪਦੇ ਆ, ਕਦੇ ਇੱਧਰ ਭੱਜ ਲਏ ਉੱਧਰ ਭੱਜ ਲਏ, ਸੱਟਾਂ ਵੀ ਉਹੀ ਖਾਂਦੇ ਆ। ਉਹੀ ਕੰਮ ਇੱਥੇ ਹੈਗਾ ਸਮਾਲ ਕੈਪ ਦੇ ਵਿੱਚ। ਇਹਨਾਂ ਦੇ ਵਿੱਚ ਇੱਕਦਮ ਇਨਕਰੀਜ਼ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਆ, ਕਿੰਨੇ ਗੁਣਾ ਵੱਧ ਜਾਂਦੇ ਆ ਤੇ ਕਿੰਨੇ ਪਰਸੈਂਟੇਜ ਘੱਟ ਜਾਂਦੇ ਆ। ਉਹੀ ਚੀਜ਼ ਇੱਥੇ ਇਹਨਾਂ ਦੇ ਨਾਲ ਫਿਲਹਾਲ ਹੋ ਰਹੀ ਆ। ਜਦੋਂ ਮਾਰਕੀਟ ਕਦੇ ਉੱਪਰ ਜਾਊਗੀ ਤਾਂ ਮੈਨੂੰ ਲੱਗਦਾ ਕਿ ਉਹੀ ਟ੍ਰੈਂਡ ਫਿਰ ਦੂਸਰੇ ਪਾਸੇ ਵੀ ਦੇਖਣ ਨੂੰ ਮਿਲ ਸਕਦਾ, ਪਰ ਫਿਰ ਮੈਂ ਕਹਿੰਦਾ ਮੇਰੀ ਨਿੱਜੀ ਰਾਏ ਆ। ਆਪਾਂ ਬਸ ਬੈਠ ਕੇ ਸ਼ੇਅਰ ਮਾਰਕੀਟ ਦੇ ਬਾਰੇ 'ਚ ਗੱਲਾਂ ਹੀ ਕਰ ਰਹੇ ਹਾਂ, ਡਿਸਕਸ ਕਰ ਰਹੇ ਹਾਂ, ਹੋਰ ਕੋਈ ਇਹ ਨਹੀਂ ਹੈਗਾ ਮੈਂ ਤੁਹਾਨੂੰ ਕਹਿ ਰਿਹਾ ਕਿ ਬਸ ਇਹਨਾਂ ਨੂੰ ਖਰੀਦਣਾ ਵਾ। ਤਾਂ ਇਸ ਕਰਕੇ ਇੰਨਾ ਖਿਆਲ ਜ਼ਰੂਰ ਰੱਖਿਓ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਸਮਾਲ ਕੈਪ ਨੇ ਤੇ ਅੱਗੇ ਵੀ ਹੋ ਸਕਦਾ ਜੇ ਮਾਰਕੀਟ ਥੱਲੇ ਜਾਵੇ ਤਾਂ ਇਹ ਸਟਾਕ ਹੋਰ ਵੀ ਜ਼ਿਆਦਾ ਪਰਸੈਂਟੇਜ ਡਿੱਗ ਪੈਂਦੇ ਆ। ਬਟ ਮੇਰਾ ਇਸ ਵਾਰ ਇਹਨਾਂ ਨੂੰ ਖਰੀਦਣ ਦਾ ਇਹ ਹੈਗਾ ਕਿਉਂਕਿ ਜੇ ਤੁਸੀਂ ਪਿਛਲੇ ਵੀ ਟ੍ਰੈਂਡ ਦੇਖੋਗੇ, ਪਿਛਲੇ ਰਿਸੈਸ਼ਨਸ ਦੇ ਜਾਂ ਭਾਵੇਂ ਕਰੋਨਾ ਦਾ ਟਾਈਮ ਹੈਗਾ, ਤਾਂ ਇਹ ਸਟਾਕ ਪਹਿਲਾਂ ਬਹੁਤ ਬੁਰੀ ਤਰ੍ਹਾਂ ਡਿੱਗੇ ਤੇ ਜਦੋਂ ਚੜ੍ਹੇ ਫਿਰ ਇਹ ਸਭ ਤੋਂ ਜ਼ਿਆਦਾ ਹੀ ਇਨਕਰੀਜ਼ ਇਹਨਾਂ ਦੇ ਵਿੱਚ ਆ ਜਾਂਦੀ ਆ। ਤਾਂ ਇੱਕ ਲਿਸਟ ਹੈਗੀ ਆ, ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, 9 ਪੇਜ ਨੇ, ਤੁਸੀਂ ਦੇਖ ਸਕਦੇ ਹੋ ਇਹ ਵਾਲੇ ਸਟਾਕ, ਤੁਹਾਨੂੰ ਥੋੜ੍ਹੀ ਬਹੁਤ ਮਤਲਬ ਆਪਣੇ ਸਟਾਕ ਪਿਕ ਕਰਨ ਦੇ ਵਿੱਚ ਹੈਲਪ ਮਿਲ ਸਕਦੀ ਆ। ਬਾਕੀ ਗੱਲਾਂ ਉਹੀ ਨੇ, ਮੈਂ ਪਹਿਲਾਂ ਵੀ ਬਹੁਤ ਵਾਰ ਰਿਪੀਟ ਕਰ, ਐਕਚੁਅਲੀ ਮੈਂ ਤਾਂ ਹੀ ਦੁਬਾਰਾ ਕੋਈ ਵੀਡੀਓ ਨਹੀਂ ਬਣਾਇਆ ਕਿ ਤੁਸੀਂ ਵੀ ਕਹੋਗੇ ਕਿ ਉਹੀ ਇਹਦੇ ਕੋਲ ਦੋ ਕੁ ਗੱਲਾਂ ਨੇ, ਪਰ ਗੱਲਾਂ ਹੁੰਦੀਆਂ ਥੋੜ੍ਹੀਆਂ ਜਿਹੀਆਂ ਹੀ ਹੁੰਦੀਆਂ, ਚਾਹੇ ਉਹ ਆਪਾਂ ਜ਼ਿੰਦਗੀ 'ਚ ਲਾ ਲਈਏ, ਕਿਤੇ ਵੀ ਲਾ ਲਈਏ, ਟ੍ਰੈਫਿਕ 'ਚ ਵੀ ਲਾ ਲਈਏ, ਸੜਕ 'ਤੇ ਵੀ ਲਾ ਲਈਏ, ਉਹੀ ਦੋ ਚਾਰ ਗੱਲਾਂ ਨੇ, ਗੱਡੀ ਹੌਲੀ ਚਲਾ ਲਓ ਭਾਈ, ਸ਼ਰਾਬ ਪੀ ਕੇ ਨਾ ਚਲਾਓ, ਧਿਆਨ ਨਾਲ ਚਲਾ ਲਓ, ਗੱਲਾਂ ਤਾਂ ਉਹੀ ਚਾਰ ਕੁ ਰਹਿੰਦੀਆਂ ਨੇ। ਬਸ ਇਹ ਹੈ ਕਿ ਉਹਨਾਂ ਨੂੰ ਰਿਪੀਟ ਕਰਦੇ ਜਾਓ, ਉਹਨਾਂ ਤੋਂ ਬਿਲਕੁਲ ਇੱਧਰ ਉੱਧਰ ਨਾ ਹਿੱਲੋ ਇੱਕ ਇੰਚ ਵੀ, ਇੱਕ ਅਨੁਸ਼ਾਸਨ ਨਾਲ, ਡਿਸਿਪਲਨ ਦੇ ਨਾਲ ਉਸੇ ਤਰ੍ਹਾਂ ਹੀ ਕਰਦੇ ਜਾਓ। ਪੈਸਾ ਕਿੰਗ ਆ ਸਟਾਕ ਮਾਰਕੀਟ ਦੇ ਵਿੱਚ। ਜਿੰਨਾ ਮਰਜ਼ੀ ਕੋਈ ਥੱਲੇ ਚਲੇ ਜਾਵੇ ਮਾਰਕੀਟ, ਤੁਹਾਡੇ ਕੋਲੇ ਹਮੇਸ਼ਾ ਪੈਸਾ ਹੋਣਾ ਚਾਹੀਦਾ ਵਾ। ਉਸ ਤਰ੍ਹਾਂ ਆਪਣਾ ਪੈਸਾ ਮੈਨੇਜ ਕਰੋ ਕਿ ਹੁਣ ਤੋਂ ਸਾਲ ਬਾਅਦ ਵੀ, ਜੇ ਗਿਰਾਵਟ ਸਾਲ ਤੱਕ ਵੀ ਚੱਲਦੀ ਹੈ, ਤੁਹਾਡੇ ਕੋਲੇ ਸਾਲ ਬਾਅਦ ਤੱਕ ਵੀ ਪੈਸਾ ਬਣਿਆ ਰਵੇ, ਤਾਂ ਤੁਸੀਂ ਉਹਨੂੰ ਖਰੀਦਦੇ ਰਹੋ, ਕਿਉਂਕਿ ਇਸੇ ਤਰ੍ਹਾਂ ਹੀ ਹੈ। ਹੁਣ ਆਹ ਦੇਖੋ, ਹੁਣ ਟਰੰਪ ਦਾ ਵੀ ਉਹੀ ਆ ਰਿਹਾ। ਪਹਿਲਾਂ ਬੜਾ ਜ਼ੋਰ ਸ਼ੋਰ ਨਾਲ ਆਪਾਂ ਆਏ ਤੇ ਟੈਰਿਫ ਵਗੈਰਾ ਲਾਏ, ਤੇ ਹੁਣ ਬੈਕਫੁੱਟ ਤੇ ਆਪਾਂ ਚਲੇ ਗਏ, ਤੇ ਹੁਣ ਟੈਰਿਫ ਰੋਕ ਰਿਹਾ ਵਾ ਬੰਦਾ 3 ਮਹੀਨੇ ਦੇ ਲਈ ਦੁਨੀਆ ਦੇ ਵਿੱਚ, ਇੱਕ ਚਾਈਨਾ ਨੂੰ ਛੱਡ ਕੇ। ਤਾਂ ਇਹ ਐਂ ਹੀ ਚੱਲੀ ਜਾਣੇ ਹੁੰਦੇ ਆ ਟ੍ਰੈਂਡ। ਹੋ ਸਕਦਾ ਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤ ਉਹ ਨੇ ਜਿਹੜੇ ਆਏ ਉਸੇ ਟਾਈਮ ਦੇ ਵਿੱਚ ਆ ਜਦੋਂ ਮਾਰਕੀਟ ਚੱਲ ਹੀ ਇਸ ਤਰ੍ਹਾਂ ਰਹੀ ਆ। ਹੋ ਸਕਦਾ ਤੁਸੀਂ ਹਾਲੇ ਉਹ ਦੂਸਰੇ ਪਾਸੇ ਨਹੀਂ ਦੇਖੇ, ਗ੍ਰੀਨ ਸਾਈਡ ਨਹੀਂ ਦੇਖੀ। ਜਦੋਂ ਉਹ ਆਉਂਦੀ ਆ ਫਿਰ ਉਹ ਵੀ ਬਹੁਤ ਜ਼ਿਆਦਾ ਇਸੇ ਤਰ੍ਹਾਂ ਹੀ ਉੱਧਰ ਕੰਮ ਹੁੰਦੇ ਆ। ਤਾਂ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੁੰਦੀ, ਕੰਪਨੀਆਂ ਹੀ ਹੁੰਦੀਆਂ ਨੇ ਤੇ ਉਹਨਾਂ ਦੀ ਆਪਣੀ ਤਾਂ ਕੋਈ ਇਹਦੇ ਵਿੱਚ ਕੋਈ ਲੈਣਾ ਦੇਣਾ ਕੋਈ ਹੈ ਨਹੀਂਗਾ। ਇਹ ਤਾਂ ਪੂਰੀ ਦੁਨੀਆ ਹੀ ਇਸ ਟਾਈਮ ਉਹ ਸਾਰਾ ਕੁਛ ਹੈ ਟੈਰਿਫ ਵਗੈਰਾ ਦੇ ਬੋਝ ਦੇ ਵਿੱਚ ਹੈਗੀ ਆ, ਉਹਦੇ ਕਰਕੇ ਰਿਸੈਸ਼ਨ ਚੱਲ ਰਿਹਾ ਵਾ। ਤੇ ਹੁਣ ਕੋਈ ਪਰਟੀਕੂਲਰ ਕੰਪਨੀਆਂ ਦਾ ਤਾਂ ਕੁਛ ਨਹੀਂ, ਸਾਰੀਆਂ ਦੀਆਂ ਸਾਰੀਆਂ ਹੀ ਆ। ਤਾਂ ਜਦੋਂ ਟ੍ਰੈਂਡ ਬਦਲਣਾ ਵਾ ਤਾਂ ਜਿਹੜਾ ਇਹ ਮਤਲਬ ਇੰਨੇ ਟਾਈਮ ਦਾ ਗੈਪ ਆ, ਫਿਰ ਲੋਕਾਂ ਨੇ ਉਹਨੂੰ ਕਵਰ ਕਰਨਾ, ਮਾਰਕੀਟ ਨੇ ਵੀ ਫਿਰ ਉਹਨੂੰ ਇੱਕਦਮ ਕਵਰ ਕਰਨਾ, ਤਾਂ ਫਿਰ ਇਹ ਉੱਠ ਕੇ ਇੱਕਦਮ ਹੀ ਭੱਜਦੀ ਆ। ਉਹੀ ਚਲੋ ਮੈਂ ਫਿਲਹਾਲ ਹੁਣ ਇਹਨੂੰ ਬਹੁਤ ਜ਼ਿਆਦਾ ਲੰਬਾ ਨਹੀਂ ਕਰਦਾ। 9 ਪੇਜਸ ਨੇ, ਤੁਸੀਂ ਦੇਖ ਸਕਦੇ ਹੋ, ਤੇ ਸ਼ਾਇਦ ਤੁਹਾਨੂੰ ਇਹਦੇ ਵਿੱਚ ਕੋਈ ਬੈਨੀਫਿਟ ਮਿਲ ਜੇ। ਤੇ ਇਹ ਸੀਗੀ ਜੀ ਅੱਜ ਦੀ ਆਪਣੀ ਗੱਲਬਾਤ, ਤੇ ਫਿਲਹਾਲ ਹੀ ਇੱਥੇ ਹੀ ਬੰਦ ਹੁੰਦੀ ਆ। ਫਿਰ ਮੈਂ ਤੁਹਾਨੂੰ ਮਿਲੂੰਗਾ ਕਦੇ ਫੇਰ ਕਿਸੇ ਹੋਰ ਵੀਡੀਓ ਦੇ ਵਿੱਚ।